ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ। ਲਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸਵਰਾਜ 855 ਤੇ KS reaper ਆ, ਤੇ ਦੇਖਦੇ ਆ ਆਪਾਂ ਕਿੰਨੇ ਚਿਰ ਚ ਭਰਦਾ ਟਰਾਲੀ। ਟਾਈਮ ਹੋ ਗਿਆ ਇਹ ਲਗਭਗ 2 ਵੱਜ ਕੇ ਤੇ 37 ਮਿੰਟ। ਹਜੇ ਤੁਰਿਆ ਨਹੀਂ ਬਾਈ ਨੇ, ਤੇ ਵੀਡੀਓ ਸਾਰੀ ਨਹੀਂ ਬਣਾਈ ਜਾਣੀ ਕਿਉਂਕਿ ਮੈਮਰੀ ਸਪੇਸ ਦੀ ਪ੍ਰੋਬਲਮ ਆ। ਲਓ ਵੀ ਮਿੱਤਰੋ, ਪਾਤਾ ਗੇੜਾ। ਟਾਈਮ ਆ 2:38, 2:38 ਦੇ ਗੇੜਾ ਪਾਤਾ। ਤੇ ਵੀਡੀਓ ਆਪਾਂ ਸਾਰੀ ਨਹੀਂ ਬਣਾਉਣੀ ਗੀ, ਵਿੱਚੋਂ ਕਲਿੱਪ ਤੁਹਾਨੂੰ ਦਿਖਾ ਦਾਂਗੇ ਥੋੜੇ ਥੋੜੇ, ਤੇ ਜਦੋਂ ਟਰਾਲੀ ਭਰ ਗਈ ਫਿਰ ਉਦੋਂ ਦਿਖਾਵਾਂਗੇ ਤੁਹਾਨੂੰ ਕਿੰਨੇ ਚਿਰ ਚ ਭਰਦਾ ਟਰਾਲੀ। ਟਰੈਕਟਰ ਹੈਗਾ ਇਹ 13 ਜਾਂ 14 ਮਾਡਲ ਆ, ਸ਼ਾਇਦ 14 ਮਾਡਲ ਹੋਊਗਾ ਮੇਬੀ, ਜਾਂ 13 ਜਾਂ 14। ਤੇ ਮਸ਼ੀਨ ਆ KS, ਇਹ ਹੈਗੀ ਆ 23 ਮਾਡਲ। ਤੇ ਦੇਖਦੇ ਆ ਕਿੰਨੇ ਚਿਰ ਚ ਭਰਦਾ ਟਰਾਲੀ ਫਿਰ।
ਟਰਾਲੀ ਭਰਨੀ ਨਹੀਂ ਇਧਰੋਂ ਹੁਣ, ਗੇੜਾ ਤਾਂ ਆਹ ਹੀ ਰਹਿ ਗਿਆ, ਉਧਰ ਲਿਜਾਣੀ ਪੈਣੀ ਆ। ਲਓ ਵੀ ਮਿੱਤਰੋ, ਗੇੜਾ ਰਹਿ ਗਿਆ ਇੱਧਰਲੇ ਖੱਤੇ 'ਚ ਆਹ ਹੀ, ਤੇ ਹੁਣ ਜਾਣਾ ਪੈਣਾ ਉਧਰ ਨੀਵੇਂ ਥਾਂ 'ਚ, ਤੇ ਟਰੈਕਟਰ ਲਿਆਉਣਾ ਪੈਣਾ ਇੱਧਰ ਘਰ ਦੇ ਉੱਤੋਂ ਦੀ, ਉੱਪਰ ਦੀ ਲਿਆ ਕੇ, ਤੇ ਇਹ ਟਾਈਮ ਵਿੱਚੋਂ ਕੱਟ ਕਰ ਲਾਂਗੇ ਆਪਾਂ। 2:52 ਇਹ ਜੇ ਰਹਿੰਦਾ ਕੋਈ। 2:52 ਤੇ ਯਾਨੀ ਕਿ ਇਧਰੋਂ ਮਸ਼ੀਨ ਬੰਦ ਕਰਤੀ ਇੱਕ ਵਾਰੀ ਇਹਨੇ। 2:38 ਤੇ ਚਲਾਈ ਸੀਗੀ ਇੱਧਰ, ਤੇ ਹੁਣ 2:52 ਤੇ ਇੱਧਰ ਬੰਦ ਕਰਤੀ ਆ। ਵਹਿ ਪਰਾਲੀ, ਵਹਿ ਪਰਾਲੀ ਵੇਖ।
ਜ਼ੂਮ ਕਰਕੇ। ਆ ਬਣ ਗਈ ਆ ਤੂੜੀ ਮੈਨੂੰ ਲੱਗਦਾ। 10 ਕੁ ਮਿੰਟ ਆਇਆ ਰਿਹਾ ਤਾਂ ਬਣ ਹੀ ਜਾਣੀ ਆ।
ਇਹ ਲੈ ਜਾਣੀ ਇਹਨੇ ਪਰਾਲੀ ਮੇਰੇ ਹਿਸਾਬ ਨਾਲ। ਵਾਮ ਰੋਲਾ ਆਹ ਵਾਮ ਰੋਲਾ ਜਿਹਾ ਬਣ ਗਿਆ।
ਹਾਂ।
ਵੇ ਆਉਂਦਾ ਆਪਣੇ ਵੱਲ ਨੂੰ, ਵੇ ਆਉਂਦਾ ਆਪਣੇ ਵੱਲ ਨੂੰ, ਵੇ ਆਉਂਦਾ ਆਪਣੇ ਵੱਲ ਨੂੰ। ਓਏ ਬੜੀ ਸਪੀਡ ਨਾਲ ਜਾਂਦਾ ਯਾਰ ਨਾ ਇਹ। ਵੇ ਵੇ ਤੇਰਾ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ।
ਤੂੰ ਗੱਟਾ ਕਿੱਧਰ ਗਿਆ?
ਓਏ ਹੋਏ, ਆਹ ਬਾਲਟੀਆਂ ਜਾਂਦੀਆਂ ਉੱਡ ਉੱਡ। ਬੇੜਾ ਤਰਜੇ, ਬੜੀ ਸਪੀਡ ਨਾਲ ਹੀ ਯਾਰ, ਹਨਾ ਓਏ? ਲੰਘ ਗਿਆ ਇੱਧਰ ਨੂੰ ਆ।
ਵੀ ਬਣੀ ਹੋਣੀ ਵੀਡੀਓ, ਬਣ ਗਈ ਫਿਰ ਚੰਗੀ ਤਰ੍ਹਾਂ।
ਵਿੱਚ ਬਣਦਾ ਉਹ ਆਉਂਦਾ ਨਹੀਂ ਚੰਗੀ ਤਰ੍ਹਾਂ। ਉਹ ਹੈ ਨਹੀਂ ਨਾ ਵਿੱਚ ਪਰਾਲੀ ਪਰੂਲੀ ਨਹੀਂ ਸੀ ਬਾਹਲੀ, ਖਾਲੀ ਜਿਹਾ ਸੀ। ਲਓ ਜੀ, 2:56 ਤੇ ਪਾਤਾ ਗੇੜਾ ਫੇਰ। 52 ਤੇ, ਯਾਨੀ ਕਿ 4 ਕੁ ਮਿੰਟ ਲੱਗ ਗਏ ਉਧਰੋਂ ਇੱਧਰ ਆਉਣ ਤੇ। 4 ਕੁ ਮਿੰਟ ਮਗਰੋਂ ਘਟਾ ਲਾਂਗੇ।
ਲਓ ਜੀ ਮਿੱਤਰ ਪਿਆਰਿਓ, 2:38 ਤੇ ਆਪਾਂ ਚਲਾਈ ਸੀ ਇਹ, ਤੇ 2:52 ਤੇ ਉਧਰੋਂ ਕਰਕੇ ਬੰਦ ਤੇ ਇੱਧਰ ਆਉਣ ਤੇ ਲੱਗੇ ਸੀ 4 ਮਿੰਟ, ਯਾਨੀ ਕਿ 2:56 ਤੇ ਫੇਰ ਚੱਲ ਪਈ ਸੀ। ਤੇ ਬਸ ਟਰਾਲੀ ਤਕਰੀਬਨ ਭਰਨ ਵਾਲੀ ਆ, ਇੱਕ ਅੱਧਾ ਗੇੜਾ ਸ਼ਾਇਦ ਆਊਗਾ।
ਭਰ ਹੀ ਗਈ ਆ।
ਬਸ ਭਰਨ ਵਾਲੀ ਹੋਈ ਆ।
ਆ ਲਾਉਂਦੀ ਆਪਣੀ।
ਨਾੜ ਚੰਗਾ ਖੈਰ ਕਿ ਨਹੀਂ?
ਹੂੰ, ਆਹਾ।
ਮੈਂ ਨਾ ਵਧੀਆ ਬਣ ਰਹੀ ਤੂੜੀ ਯਾਰ।
ਹੋਰ।
ਭਰ ਗਈ।
ਹੂੰ, ਆ ਗਈ ਬਾਹਰ ਓਏ।
ਲਵਾ ਵੀ ਟਰਾਲੀ ਮਿੱਤਰਾ, ਪਹੁੰਚ ਜਾ ਕਿ ਚੱਲ ਗਏ।
ਚਲੋ ਨਹੀਂ ਉੱਥੇ ਹੀ ਆ।
ਲਓ ਜੀ ਮਿੱਤਰ ਪਿਆਰਿਓ, 3:09 ਤੇ ਟਰਾਲੀ ਭਰਤੀ ਆ।
ਚਲੋ ਫਟਾਫਟ।
ਤੇ ਟਾਈਮ ਦਾ ਹਿਸਾਬ ਕਿਤਾਬ ਜਿਹਾ ਹੁਣ ਤੁਸੀਂ ਆਪੇ ਲਾ ਲਿਓ, ਮੈਂ ਟਰਾਲੀ ਬਦਲਵਾਵਾਂ। ਲਓ ਜੀ ਮਿੱਤਰੋ, ਮੋਟਾ ਜਿਹਾ ਐਸਟੀਮੇਟ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ 21